ਜਿਸ ਤਰੀਕੇ ਨਾਲ ਕਰਨ ਚੋਗ ਜੀ ਨੇ ਇੱਥੇ ਗੱਲ ਕੀਤੀ ਆ ਇਹ ਤਾਂ ਮਾਝੇ ਦੀ ਬੋਲੀ ਆ ਨਾ ਸਾਨੂੰ ਸਾਰਿਆਂ ਨੂੰ ਆਦ ਕਾ ਇਕੱਠੇ ਹੋ ਕੇ ਜਿੱਤ ਕੇ ਇਹ ਸੀਟ ਮੋਦੀ ਸਾਹਿਬ ਦੀ ਝੋਲੀ ਚ ਪਾਣੀ ਆ ਅਸੀਂ ਇੱਥੋਂ ਦੇ ਹਾਲਾਤ ਸਾਰੇ ਜਾਣਦੇ ਆ ਮੈਂ ਤੁਹਾਡਾ ਜ਼ਿਆਦਾ ਟਾਈਮ ਨਹੀਂ ਲੈਣਾ ਇੱਥੇ ਖੱਬੇ ਸੱਜੇ ਤੁਸੀਂ ਦੇਖਦੇ ਹੀ ਹੋ ਆਪਣੇ ਸ਼ਾਦੀ ਕੀ ਹਾਲਤ ਹੋ ਰਹੀ ਆ ਕਿੱਥੇ ਸੀਗਾ ਤੇ ਕਿੱਥੇ ਪਹੁੰਚਿਆ ਤੇ ਭਾਰਤ ਕਿੱਥੇ ਪਹੁੰਚ ਰਿਹਾ ਬਾਰੀਆਂ ਫੈਕਟਰੀਆਂ ਇਨਵੈਸਟਮੈਂਟਾਂ ਨੌਕਰੀਆਂ ਇਹ ਮੈਂ ਨਹੀਂ ਕਹਿ ਰਿਹਾ ਇਹ ਵਰਲਡ ਬੈਂਕ ਆਈਐਮਐਫ ਦੀਆਂ ਰਿਪੋਰਟਾਂ ਕਹਿ ਰਹੀਆਂ ਨੇ ਸਾਡੇ ਘਰ ਚਾਰੀਆਂ ਨੇ ਤੇ ਸਾਡੇ ਬੱਚੇ ਕਿੱਥੇ ਜਾ ਰਹੇ ਨੇ ਬਾਹਰ ਜਾ ਰਹੇ ਨੇ ਅੰਬਰ ਸਰਦੀ ਪ੍ਰਗਤੀ ਲੀ ਅੰਬਰ ਸਰਦੀ ਡਿਵੈਲਪਮੈਂਟ ਲੀ ਬਹੁਤ ਕੋਸ਼ਿਸ਼ ਕੀਤਾ ਜਾ ਸਕਦਾ ਆ ਤੁਹਾਨੂੰ ਪਤਾ ਇੱਥੋਂ ਦੀ ਇੰਡਸਟਰੀ ਇੱਥੋਂ ਦੀਆਂ ਕਈ ਚੀਜ਼ਾਂ ਸਾਡੀ ਇੱਥੇ ਟੈਕਸਟਾਈਲ ਵੂਲਨ ਇੰਡਸਟਰੀ ਜਿਹੜੀ ਹੈਗੀ ਆ ਆ ਜਿਹੜੇ ਅਸੀਂ ਅੰਮਰਸਰ ਦੇ ਸਟਾਫ ਮਫਲਰ ਅੰਮਰਸਰ ਦੀ ਫੁਲਕਾਰੀ ਇਹ ਸਾਰੀਆਂ ਚੀਜ਼ਾਂ ਅਸੀਂ ਬਾਹਰ ਪਚਾ ਸਕਦੇ ਆ ਕਿਉਂਕਿ ਬਾਕੀ ਸਾਰੀਆਂ ਚੀਜ਼ਾਂ ਭਾਰਤ ਚ ਬਣ ਕੇ ਬਾਹਰ ਜਾ ਰਹੀਆਂ ਮੇਡ ਇਨ ਇੰਡੀਆ ਦਾ ਸੁਣਿਆ ਤੁਸੀਂ ਜਿਹੜੀ ਪ੍ਰਧਾਨ ਮੰਤਰੀ ਮੋਦੀ ਜੀ ਨੇ ਭਾਰਤ ਪਰਚ ਬਣਾਈ ਹੈ ਉਹਦਾ ਫਾਇਦਾ ਸਾਨੂੰ ਅੰਮਰਸਰਸ ਵੀ ਲਿਆਣਾ ਆ ਤੇ 10 ਸਾਲ ਅਸੀਂ ਗਲਤੀ ਕੀਤੀ ਆ ਲੇਕਿਨ ਹੋਣੀ ਕਰਦੀ ਉਹਨਾਂ ਤੋਂ 10 ਸਾਲ 7 ਸਾਲ ਦੇ ਤੇ ਐਮਪੀ ਸਾਹਿਬ ਨੇ ਮੈਂ ਤਾਂ ਕਹਿੰਦਾ ਜਦੋਂ 6 ਸਾਲ ਚ ਇੰਦੋਰ ਸ਼ਹਿਰ ਦੀ ਸ਼ਕਲ ਬਦਲ ਗਈ ਤੇ ਅੰਬਰਸਰ ਦੀ ਨਹੀਂ ਬਦਲ ਸਕਦੀ ਬਿਲਕੁਲ ਬਦਲੇਗੀ ਔਰ ਆਪਾਂ ਇਕੱਠੇ ਹੋ ਕੇ ਐਡ ਕਾ ਦਿਖਾਣਾ ਆ ਤੇ 2027